ਨਾਮ ਹੁੰਦਾ ਹੈ, ਪਰ ਜਦੋਂ ਪਿਛਲੀ ਜਿਹੜੀ ਇੱਕ ਘੜੀ ਹੁੰਦੀ ਹੈ, ਬੜੀ ਪਰੇਸ਼ਾਨੀ ਹੁੰਦੀ ਹੈ। ਕੌਣ ਉਹ ਬੰਦਾ ਹੈਗਾ ਜਿਸ ਨੇ ਧੱਕਾ ਕੀਤਾ ਹੈ?
ਦੇਖੋ, ਇਹ ਮਿਊਜ਼ਿਕ ਡਾਇਰੈਕਟਰ ਹੈ ਗੁਰਸਿੱਧੂ। ਕੈਸ਼ ਹੀ ਸਾਡੇ ਤੋਂ 5 ਲੱਖ ਰੁਪਇਆ ਲੈ ਗਿਆ, ਠੀਕ ਹੈ ਜੀ, ਬਾਕੀ ਅਕਾਊਂਟ 'ਚ ਪਵਾ ਲਈ। ਉਹਨੂੰ ਅਸੀਂ ਕਿੱਥੋਂ ਦੇ ਦਈਏ? ਡਿਟੇਲ ਕਿੱਥੋਂ ਦਈਏ ਨਾ? ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਡੰਮੀ ਤੋਂ ਬਾਅਦ ਸਾਨੂੰ ਜਿਹੜੇ ਗਾਣੇ ਆ, ਉਹ ਸਵਾ ਸਾਲ ਬਾਅਦ ਮੈਨੂੰ ਦੋ ਗਾਣੇ ਦਿੱਤੇ, ਉਹ ਵੀ ਲੜ ਕੇ। ਹੁਣ ਤੁਸੀਂ ਇਹ ਦੇਖੋ ਕਿ ਮੈਂ ਇਹਨਾਂ ਨੂੰ ਮੈਸੇਜ ਕਰਦਾ ਕਿ ਭਾਜੀ, ਜੇ ਤੁਸੀਂ ਕੰਮ ਨਹੀਂ ਕਰਨਾ, ਇਹ ਅਕਾਊਂਟ ਆ ਮੇਰਾ, ਜੋ ਆਪਾਂ ਤੁਹਾਨੂੰ ਪੇਮੈਂਟ ਦਿੱਤੀ ਆ, ਉਹ ਸਾਰੇ ਸਕਰੀਨਸ਼ਾਟ ਆ, ਉਹ ਤੁਸੀਂ ਸਾਨੂੰ ਰਿਵਰਸ ਕਰ ਦਿਓ। ਸਾਨੂੰ ਤੁਹਾਡੇ ਨਾਲ ਕੋਈ ਲੱਲਾ ਕੱਖਾ ਨਹੀਂ। ਕਮਿਟਮੈਂਟ ਨਹੀਂ ਦਿੱਤੀ, ਕਿਉਂਕਿ ਕਮਿਟਮੈਂਟ ਇਦਾਂ ਹੁੰਦਾ, 3 ਸਾਲਾਂ ਬਾਅਦ ਤਾਂ ਜਨਰੇਸ਼ਨ ਵੀ ਚੇਂਜ ਹੋਣ ਲੱਗ ਜਾਂਦੀ ਹੈ। ਦੇਖੋ, ਮਿਊਜ਼ਿਕ ਚੇਂਜ ਹੋਣ ਲੱਗ ਗਿਆ। ਅੱਜ ਤੋਂ 3 ਸਾਲ ਪਹਿਲਾਂ ਕਿੱਦਾਂ ਦਾ ਸੀਗਾ, ਹੁਣ ਕਿੱਦਾਂ ਦਾ। ਫਿਰ ਮੈਂ ਇਹਨਾਂ ਨੂੰ ਯਾਰ ਥੋੜਾ ਜਿਹਾ ਹੋਇਆ, ਮੈਂ ਕਿਹਾ ਯਾਰ ਮੇਰੀਆਂ ਹੀ ਫਾਈਲਾਂ ਕਰਪਟ ਹੋਣੀਆਂ ਸੀਗੀਆਂ, ਬਾਕੀ ਜਿਹੜੇ ਤੁਸੀਂ ਆਪਦੇ ਗਾਣੇ ਕਰ ਰਹੇ ਹੋ, ਐਲਬਮ ਕਰ ਰਹੇ ਹੋ ਜਾਂ ਹੋਰ ਗਾਣੇ ਕਰ ਰਹੇ ਹੋ, ਉਹਨਾਂ ਦੀਆਂ ਫਾਈਲਾਂ ਨਹੀਂ ਕਰਪਟ ਹੋਈਆਂ। ਫਿਰ ਉੱਥੋਂ ਸਾਡੀ ਥੋੜੀ ਤੂੰ ਤੂੰ ਮੈਂ ਮੈਂ ਹੋਈ। ਮੈਂ ਕਿਹਾ ਯਾਰ ਠੀਕ ਹੈ ਯਾਰ ਬਾਈ, ਨਹੀਂ ਕਰਨਾ ਕੰਮ ਤਾਂ ਕੋਈ ਗੱਲ ਨਹੀਂ। ਦੁਨੀਆ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਾਡੇ ਗਾਣੇ ਕਿਉਂ ਨਹੀਂ ਆ ਰਹੇ, ਲਾਸਟ ਅਸੀਂ 3 ਸਾਲਾਂ ਤੋਂ ਕਿਉਂ ਖੱਜਲ ਆ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਪਿਛਲੇ ਦਿਨੀ ਕੋਈ ਸਿੰਗਰ, ਜਦੋਂ ਅਸੀਂ ਕੋਈ ਵੀ ਇੰਡਸਟਰੀ ਦੀ ਗੱਲ ਕਿ ਜਦੋਂ ਕੋਈ ਪਰੇਸ਼ਾਨ ਹੁੰਦਾ ਹੈ ਤਾਂ ਜਿਹੜਾ ਸਬਰ ਦਾ ਜਿਹੜਾ ਇੱਕ ਘੜਾ ਹੁੰਦਾ ਹੈ, ਜਦੋਂ ਫੁੱਟਦਾ ਹੈ ਤਾਂ ਉਸ ਤੋਂ ਬਾਅਦ ਜਵਾਲਾਮੁਖੀ ਜ਼ਰੂਰ ਫਟਦਾ ਹੈ। ਤਾਂ ਕੋਈ ਸਿੰਗਰ ਸਾਹਮਣੇ ਆਏ ਸੀ ਜਿਨ੍ਹਾਂ ਨਾਲ ਧੱਕਾ ਹੋਇਆ, ਤਾਂ ਹੁਣ ਨਵਾਬ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਪਪੂਲਰ Song ਦਿੱਤੇ ਨੇ। ਹਰ ਕੋਈ ਜਾਣਦਾ, ਐਕਸਪਰਟ ਜੱਟ ਹੋਵੇ ਚਾਹੇ ਹੋਰ ਕਈ ਜਿਹੜੇ ਹਿੱਟ ਗਾਣੇ ਜਿਹੜੇ ਉਹਨਾਂ ਨੇ ਇੰਡਸਟਰੀ ਤੇ, ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਮਿਊਜ਼ਿਕ ਡਾਇਰੈਕਟਰ ਦੇ ਵੱਲੋਂ ਧੱਕਾ ਕੀਤਾ ਗਿਆ। ਉਹਨਾਂ ਤੋਂ ਹੀ ਜਾਣਾਂਗੇ ਕੌਣ ਉਹ ਮਿਊਜ਼ਿਕ ਡਾਇਰੈਕਟਰ ਹੈਗਾ, ਕਿੰਨੇ ਟਾਈਮ ਤੋਂ ਧੱਕਾ ਹੋਇਆ ਤੇ ਕੀ ਉਸ ਧੱਕੇ ਦੇ ਪਿੱਛੇ ਜਿਹੜੀ ਵਜ੍ਹਾ ਹੈਗੀ ਹੈ। ਨਵਾਬ ਸਾਹਿਬ, ਤੋਂ ਪਹਿਲਾਂ ਤਾਂ ਜਦੋਂ ਅਸੀਂ ਸੁਣਦੇ ਹਾਂ, ਜਦੋਂ ਇੱਕ ਸਟੇਜਾਂ ਤੇ ਇੱਕ ਹੋਵਾ ਹੁੰਦਾ, ਇੱਕ ਕਲਾਕਾਰ ਦਾ ਬਹੁਤ ਲੋਕਾਂ ਦੇ ਵਿੱਚ ਇੱਕ ਨਾਮ ਹੁੰਦਾ, ਪਰ ਜਦੋਂ ਪਿਛਲੀ ਜਿਹੜੀ ਇੱਕ ਘੜੀ ਹੁੰਦੀ ਹੈ, ਬੜੀ ਪਰੇਸ਼ਾਨੀ ਹੁੰਦੀ ਹੈ। ਕੌਣ ਉਹ ਬੰਦਾ ਹੈਗਾ ਜਿਸ ਨੇ ਧੱਕਾ ਕੀਤਾ ਹੈ?
ਦੇਖੋ, ਇਹ ਮਿਊਜ਼ਿਕ ਡਾਇਰੈਕਟਰ ਹੈ ਗੁਰਸਿੱਧੂ, ਚਰਚਿਤ ਨਾਮ ਆ ਗੁਰਸਿੱਧੂ। ਸੋ ਅੱਜ ਤੋਂ 3 ਸਾਲ ਪਹਿਲਾਂ ਜਿਹੜੀ ਆਪਣੀ ਇਹਨਾਂ ਨਾਲ ਗਾਣਿਆਂ ਨੂੰ ਰਿਲੇਟਡ ਗੱਲ ਹੋਈ ਸੀਗੀ ਸਟੂਡੀਓ ਦੇ ਵਿੱਚ, ਸਾਡੇ ਪੰਜ ਗਾਣੇ ਸੀਗੇ, ਜਿਹਦੇ ਵਿੱਚੋਂ ਇਹਨਾਂ ਨੇ ਸਾਨੂੰ 3 ਸਾਲਾਂ ਦੇ ਵਿੱਚ ਜਿਹੜੇ ਦੋ ਹੀ ਗਾਣੇ ਦਿੱਤੇ, ਬਾਕੀ ਤਾਂ ਐਜ਼ ਆ ਉਹ ਡੰਮੀ ਸੀਗੀ, ਠੀਕ ਆ। ਤੀਜਾ ਗਾਣਾ, ਦੋ ਗਾਣੇ ਇਹਨਾਂ ਨੇ ਇੱਕ ਵੀਕ ਦੇ ਵਿੱਚ ਇਹਨਾਂ ਨੇ ਡੰਮੀ ਬਣਾਤੀ, ਠੀਕ ਹੈ ਜੀ।
ਮੈਂ ਇੱਕ ਇਹ ਜਾਣਨਾ ਚਾਹੁੰਦਾ, ਮਤਲਬ ਕਹਾਣੀ ਕੀ ਹੈਗੀ ਹੈ? ਤੁਹਾਨੂੰ ਗਾਣੇ, ਤੁਸੀਂ ਇਹਨਾਂ ਨਾਲ ਬੌਂਡ ਹੋਏ ਸੀ ਜਾਂ ਤੁਸੀਂ ਇਹਨਾਂ ਨੂੰ ਪੈਸਾ ਦਿੱਤਾ, ਕੀ ਕਹਾਣੀ ਕੀ ਹੈ ਪੂਰੀ?
ਨਹੀਂ ਨਹੀਂ, ਆਪਾਂ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਨਾ। ਉਹ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੇ ਵਿੱਚ ਦੱਸ ਦੇਣਾ ਕਿ 3 ਸਾਲਾਂ ਦੇ ਵਿੱਚ ਇਹਨਾਂ ਨੇ ਸਾਨੂੰ ਗਾਣੇ ਨਹੀਂ ਦਿੱਤੇ, ਠੀਕ ਹੈ ਜੀ, ਕਮਿਟਮੈਂਟ ਨਹੀਂ ਦਿੱਤੀ, ਕਿਉਂਕਿ ਕਮਿਟਮੈਂਟ ਇਦਾਂ ਹੁੰਦਾ, 3 ਸਾਲਾਂ ਬਾਅਦ ਤਾਂ ਜਨਰੇਸ਼ਨ ਵੀ ਚੇਂਜ ਹੋਣ ਲੱਗ ਜਾਂਦੀ ਹੈ। ਦੇਖੋ, ਮਿਊਜ਼ਿਕ ਚੇਂਜ ਹੋਣ ਲੱਗ ਗਿਆ। ਅੱਜ ਤੋਂ 3 ਸਾਲ ਪਹਿਲਾਂ ਕਿੱਦਾਂ ਦਾ ਸੀਗਾ, ਹੁਣ ਕਿੱਦਾਂ ਦਾ, ਠੀਕ ਹੈ। ਉਸ ਵਿੱਚ ਜਨਵਰੀ ਦੇ ਵਿੱਚ ਸਾਡੀ ਗੱਲ ਹੋਈ ਸੀਗੀ, ਜਿਹਦੇ ਵਿੱਚ ਇਹਨਾਂ ਨੇ ਦੋ ਡੰਮੀਆਂ ਸਾਨੂੰ ਬਣਾ ਕੇ ਦਿੱਤੀਆਂ, ਠੀਕ ਹੈ। ਸਾਨੂੰ ਤਾਂ ਇਹ ਸੀ ਕਿ ਬੜਾ ਸੁਪਰ ਫਾਸਟ ਕੰਮ ਚੱਲ ਰਿਹਾ, ਠੀਕ ਹੈ। ਉਸ ਝੰਜਟ ਦੇ ਵਿੱਚ ਅਸੀਂ ਇਹਨਾਂ ਨੂੰ ਪੇਮੈਂਟ ਕਰਤੀ, ਠੀਕ ਹੈ ਜੀ।
ਟਰਸਟ ਦੇ ਤੌਰ ਤੇ ਕਿ ਇਹਨਾਂ ਨੂੰ ਪਹਿਲਾਂ ਪੇਮੈਂਟ ਕਰਤੀ ਆ ਜਿੱਦਾਂ 25%, ਠੀਕ ਹੈ ਜੀ, ਫਿਰ 30% ਹੋਰ ਦੇਤੀ 2 ਕੁ ਮੰਥ ਦੇ ਵਿੱਚ, ਫਿਰ 2 ਮੰਥ ਬਾਅਦ ਜਿਹੜੀ ਇਹਨਾਂ ਨੂੰ ਆਪਾਂ ਨੂੰ 80-85% ਜਿਹੜੀ ਪੇਮੈਂਟ ਉਹ ਆਪਾਂ ਦੇਤੀ ਇਹਨਾਂ ਨੂੰ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਡੰਮੀ ਤੋਂ ਬਾਅਦ ਸਾਨੂੰ ਜਿਹੜੇ ਗਾਣੇ ਆ ਉਹ ਸਵਾ ਸਾਲ ਬਾਅਦ ਮੈਨੂੰ ਦੋ ਗਾਣੇ ਦਿੱਤੇ, ਉਹ ਵੀ ਲੜ ਕੇ। ਹੁਣ ਤੁਸੀਂ ਇਹ ਦੇਖੋ ਕਿ ਮੈਂ ਇਹਨਾਂ ਨੂੰ ਮੈਸੇਜ ਕਰਦਾ ਕਿ ਭਾਜੀ, ਜੇ ਤੁਸੀਂ ਕੰਮ ਨਹੀਂ ਕਰਨਾ, ਇਹ ਅਕਾਊਂਟ ਆ ਮੇਰਾ, ਜੋ ਆਪਾਂ ਤੁਹਾਨੂੰ ਪੇਮੈਂਟ ਦਿੱਤੀ ਆ ਉਹ ਸਾਰੇ ਸਕਰੀਨਸ਼ਾਟ ਆ, ਉਹ ਤੁਸੀਂ ਸਾਨੂੰ ਰਿਵਰਸ ਕਰ ਦਿਓ, ਸਾਨੂੰ ਤੁਹਾਡੇ ਨਾਲ ਕੋਈ ਲੱਲਾ ਕੱਖਾ ਨਹੀਂ।
ਭਰਪੀ ਤੌਰ ਤੇ ਜੋ ਹੈਗਾ, ਜੋ ਇੱਕ
ਵੀ ਹੈ, ਠੀਕ ਆ, ਤੁਸੀਂ ਆਪਾਂ ਨਹੀਂ ਕਰਨਾ। ਫਿਰ ਇਹਨਾਂ ਨੇ ਕੀ ਕੀਤਾ, ਸਾਨੂੰ ਮਿਕਸ ਮਾਸਟਰ ਵਾਲੇ ਦਾ ਨੰਬਰ ਭੇਜਤਾ। ਦੇਖੋ, ਉਹ ਵੀ ਇਹ ਡਿਊਟੀ ਉਹਨਾਂ ਦੀ ਆ ਮਿਕਸ ਮਾਸਟਰ ਕਰਾ ਕੇ ਦੇਣਾ। ਮਿਕਸ ਮਾਸਟਰ ਮੈਂ ਖੁਦ ਫੋਨ ਕਰਾ ਕਰਾ ਕੇ, ਉਸ ਨਾਲ ਗੱਲ ਕਰਕੇ, ਆਪਣਾ ਜਿਹੜਾ ਮਿਕਸ ਮਾਸਟਰ ਹੁੰਦਾ ਉਸ ਤੋਂ ਲਏ ਗਾਣੇ। ਉਹ ਤੋਂ ਬਾਅਦ ਇਹਨਾਂ ਨੇ 10 ਮਹੀਨੇ ਮੇਰਾ ਕੋਈ ਮੈਸੇਜ ਦਾ ਰਿਪਲਾਈ ਨਹੀਂ ਦਿੱਤਾ, ਠੀਕ ਆ, ਕਿਉਂਕਿ ਇਹਨਾਂ ਨੂੰ ਇਦਾਂ ਹੋ ਜਾਂਦਾ ਕਿ ਯਾਰ ਇਹ ਬੰਦਾ ਸਾਨੂੰ ਇਦਾਂ ਕਿਵੇਂ ਬੋਲਤਾ, ਹੁੰਦਾ ਹੀ ਹਰ ਇੱਕ ਦੇ ਮਨ ਦੇ ਵਿੱਚ। ਚਲਦਾ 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 ਫਿਰ ਇਹਨਾਂ ਨੇ ਸਾਨੂੰ ਇੱਕ ਡੰਮੀ ਦਿੱਤੀ, ਫਿਰ ਉਸ ਦਾ ਵੀ ਕੁਝ ਨਹੀਂ ਬਣਿਆ। ਉਹ ਦੇਖੋ, ਅਸੀਂ ਉਹ ਸ਼ੂਟ ਕਰ ਲਿਆ, ਸਾਡੇ ਤਾਂ ਪੈਸੇ ਲੱਗ ਗਏ ਸੱਤ ਤੋਂ, ਉਦੋਂ ਬਾਅਦ ਅਸੀਂ ਸ਼ੂਟਾਂ ਤੇ ਪੈਸੇ ਲਾ ਲਏ। ਉਸ ਤੋਂ ਬਾਅਦ ਇਹ ਬੰਦੇ 2 ਫਰਵਰੀ 2024 ਦੇ ਵਿੱਚ ਇਹ ਇੱਥੇ ਆਏ ਇੰਡੀਆ ਦੇ ਵਿੱਚ, ਠੀਕ ਹੈ। ਉਦੋਂ ਪਹਿਲਾਂ ਵੀ ਆਏ, ਬਟ ਇਹਨਾਂ ਨੇ ਸਾਨੂੰ ਦੱਸਿਆ ਨਹੀਂ ਕਿ ਜੇ ਦੱਸਾਂਗੇ ਤਾਂ ਬੁਲਾਣਾ ਪੈਣਾ ਦੁਬਾਰ ਤੋਂ, ਕਿ ਇੱਥੇ ਇਹਨਾਂ ਨੇ ਬੈਠ ਕੇ ਕਰਾ ਲੈਣਾ ਕੰਮ। ਦੱਸਿਆ ਨਹੀਂ ਸਾਨੂੰ, ਇਹ ਚੋਰੀ ਚੋਰੀ ਆ ਕੇ ਆਪਣਾ ਚੱਲ ਗਏ। ਉਸ ਤੋਂ ਬਾਅਦ ਇਹ ਫਰਵਰੀ 2024 ਦੇ ਵਿੱਚ ਆਏ, ਗੁਰਸਿੱਧੂ ਦੀ ਸਿਸਟਰ ਦੀ ਮੈਰਿਜ ਸੀਗੀ। Then ਮੈਂ ਇਹਨਾਂ ਤੋਂ ਮਾਸਟਰ ਮੰਗਿਆ, ਇਹ ਕਹਿੰਦੇ ਕਿ ਜੀ ਜਿਹੜੀ ਅਸੀਂ ਫਾਈਲਾਂ ਲੈ ਕੇ ਆਏ ਸੀ ਉਹ ਕਰਪਟ ਹੋ ਗਈਆਂ। ਫਿਰ ਮੈਂ ਇਹਨਾਂ ਨੂੰ ਯਾਰ ਥੋੜਾ ਜਿਹਾ ਹੋਇਆ, ਮੈਂ ਕਿਹਾ ਯਾਰ ਮੇਰੀਆਂ ਹੀ ਫਾਈਲਾਂ ਕਰਪਟ ਹੋਣੀਆਂ ਸੀਗੀਆਂ, ਠੀਕ ਹੈ, ਬਾਕੀ ਜਿਹੜੇ ਤੁਸੀਂ ਆਪਦੇ ਗਾਣੇ ਕਰ ਰਹੇ ਹੋ, ਐਲਬਮ ਕਰ ਰਹੇ ਹੋ ਜਾਂ ਹੋਰ ਗਾਣੇ ਕਰ ਰਹੇ ਹੋ, ਉਹਨਾਂ ਦੀਆਂ ਫਾਈਲਾਂ ਨਹੀਂ ਕਰਪਟ ਹੋਈਆਂ। ਫਿਰ ਉਤੋਂ ਸਾਡੀ ਥੋੜੀ ਤੂੰ ਤੂੰ ਮੈਂ ਮੈਂ ਹੋਈ। ਮੈਂ ਕਿਹਾ ਯਾਰ ਠੀਕ ਹੈ ਯਾਰ ਬਾਈ, ਨਹੀਂ ਕਰਨਾ ਕੰਮ ਤਾਂ ਕੋਈ ਗੱਲ ਨਹੀਂ। ਉਸ ਤੋਂ ਬਾਅਦ ਇਹਨਾਂ ਦਾ ਕੋਈ ਰਿਵਰਟ ਨਹੀਂ, ਬਸ ਭਾਜੀ ਭੇਜ ਰਹੇ ਹਾਂ, ਅੱਜ ਅਸੀਂ ਸਟੂਡੀਓ ਜਾ ਰਹੇ ਹਾਂ, ਭਾਜੀ ਨਵਾਂ ਸਟੂਡੀਓ ਲਾਇਆ, ਬਸ ਅੱਜ ਜਾ ਰਹੇ ਹਾਂ, ਕੱਲ ਜਾ ਰਹੇ ਹਾਂ। ਉਸ ਤੋਂ ਬਾਅਦ ਜਨਵਰੀ 2025 ਦੇ ਵਿੱਚ ਮੈਂ ਲਾਈਵ ਆ ਕੇ ਮੈਂ ਗੁੱਸਾ ਕੱਢਿਆ। ਫਿਰ ਇਸ ਬੰਦੇ ਦੇ ਮੈਨੂੰ 10 ਫੋਨ ਆਏ ਕਿ ਯਾਰ ਭਾਜੀ ਗੱਲ ਕਰ ਲੈਂਦੇ ਆਪਾਂ, ਨਿਬੇੜ ਦਈਏ ਜਿਹੜੇ ਵੀ ਤੁਹਾਡੇ ਗਾਣੇ। ਹੁਣ ਦੇਖੋ, ਜੇ 3 ਸਾਲਾਂ ਬਾਅਦ ਜੇ ਮੇਰੇ ਲਾਈਵ ਆ ਕੇ, ਮੈਂ ਇੱਕ ਇਦਾਂ ਦਾ ਬੰਦਾ, ਮੈਂ ਕਦੇ ਕੰਟਰੋਵਰਸੀ 'ਚ ਨਹੀਂ ਆਇਆ, ਮੈਂ 6 ਸਾਲ ਬੜਾ ਸ਼ਾਂਤਮਈ ਰਿਹਾ, ਮਤਲਬ ਮੈਂ ਇਦਾਂ ਦਾ ਕਦੇ ਵੀ ਸਟੈਪ ਨਹੀਂ ਲੈਣਾ ਚਾਹੁੰਦਾ। ਮਤਲਬ ਮੈਂ ਕਿੱਡਾ ਕੁ ਹਰਾਸਮੈਂਟ ਹੋਇਆ ਹਾਂ ਕਿ ਯਾਰ ਮੈਂ ਲਾਈਵ ਆ ਕੇ ਮੈਂ ਕਿਸੇ ਬੰਦੇ ਨੂੰ ਗਾਲਾਂ ਕੱਢ ਰਿਹਾ, ਠੀਕ ਆ, ਉਹ ਚੀਜ਼ਾਂ ਵੀ ਦੇਖੋ। ਉਸ ਤੋਂ ਬਾਅਦ ਇਹ ਬੰਦਾ ਫਿਰ ਮੈਨੂੰ ਕਹਿਣ ਲੱਗ ਗਿਆ ਮੇਰੇ ਨਾਲ ਗੱਲ ਕਰ। ਮੈਂ ਕਿਹਾ ਨਹੀਂ ਬਾਈ, ਜੇ ਤੈਨੂੰ ਹੁਣ ਲੱਗਦਾ ਮੈਂ ਤੇਰੇ ਨਾਲ ਗੱਲ ਕਰੂੰਗਾ ਤਾਂ ਫਿਰ ਮੇਰੀ ਜਿਹੜੀ ਆਤਮਾ ਨਾ ਉਹ ਤਾਂ ਖਤਮ ਆ। ਮੈਂ ਇਹਨੂੰ ਕਿਹਾ ਤੂੰ ਗੱਲ ਕਰਨੀ ਆ ਮੇਰੇ ਭਰਾ ਨਾਲ ਕਰ ਲਾ, ਗੁਰ ਸਿੱਧੂ ਜਿਹੜਾ ਹੈਗਾ ਉਹ ਮੇਰੇ ਨਾਲ ਗੱਲ ਕਰੇ ਤੇ ਮੈਂ ਫਿਰ ਆਪਾਂ ਕਿਸੇ ਨਾ ਕਿਤੇ ਆਵਾਂਗੇ। ਇਸ ਬੰਦੇ ਨੇ ਨਹੀਂ, ਇਸ ਬੰਦੇ ਨੂੰ ਮੈਂ ਵੌਇਸ ਨੋਟ ਵੀ ਭੇਜੇ ਕਿ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਜੋ ਵੀ ਆ।
ਮਤਲਬ ਪੂਰਾ ਚੈਟ ਦਾ ਜਿਹੜਾ ਮਸਾਲਾ ਹੈਗਾ, ਤੁਸੀਂ ਜੋ ਉਹਨਾਂ ਨਾਲ ਗੱਲ ਕਰਦੇ।
ਮੈਂ ਫਿਰ ਆਪਦੇ ਭਰਾ ਨੂੰ ਕਿਹਾ, ਮੈਂ ਕਿ ਵੀਰ ਜੀ, ਇਹਦੇ ਨਾਲ ਗੱਲ ਕਰ ਲਓ। ਫਿਰ ਇਹਨੇ ਫੋਨ ਨਹੀਂ ਚੱਕਿਆ ਉਹਨਾਂ ਤੋਂ 2-4 ਦਿਨ। ਫਿਰ ਮੈਂ ਇਹਨੂੰ ਮੈਸੇਜ ਕੀਤਾ, ਮੈਂ ਕਿਹਾ ਕਿੰਨਾ ਟਾਈਮ ਬਾਈ ਫੋਨ ਨਹੀਂ ਚੱਕੇਗਾ? ਫਿਰ ਇਹਨੇ ਚੱਕਿਆ, ਫਿਰ ਉਹਦੇ ਨਾਲ ਗੱਲ ਕੀਤੀ। ਫਿਰ ਉਹਨਾਂ ਤੋਂ ਅਕਾਊਂਟ ਦੀ ਸਟੇਟਮੈਂਟਾਂ ਮੰਗਣ ਲੱਗ ਗਿਆ ਕਿ ਸਾਨੂੰ ਪੇਮੈਂਟ ਦੱਸੋ ਕਿੱਥੇ ਆ। ਹੁਣ ਜਿਹੜੇ ਬੰਦੇ ਨੇ ਕੈਸ਼ ਹੀ ਸਾਡੇ ਤੋਂ 5 ਲੱਖ ਰੁਪਇਆ ਲੈ ਗਿਆ, ਠੀਕ ਹੈ ਜੀ, ਬਾਕੀ ਅਕਾਊਂਟ 'ਚ ਪਵਾ ਲਈ, ਉਹਨੂੰ ਅਸੀਂ ਕਿੱਥੋਂ ਦੇ ਦਈਏ? ਡਿਟੇਲ ਕਿੱਥੋਂ ਦਈਏ ਨਾ? ਅਸੀਂ ਤਾਂ ਉਹਨੂੰ ਜਸਟ ਸਕਰੀਨਸ਼ਾਟ ਦੇ ਉਹ ਦੇ ਸਕਦੇ ਹਾਂ, ਜਿਹੜੀ ਇਹਨਾਂ ਦੀ ਚੈਟ ਆ, ਉਹ ਅਸੀਂ ਆ ਦੇ ਰਹੇ ਹਾਂ।
ਮਤਲਬ ਕੁਝ ਅਕਾਊਂਟ ਰਾਹੀਂ ਗਈ, ਮਤਲਬ ਟ੍ਰਾਂਜੈਕਸ਼ਨ ਕੁਝ ਹੋ ਗਈ ਸੀ।
ਇੱਕ ਇਹਨਾਂ ਨੇ ਕਿਸੇ ਤੋਂ ਵੋਕਲ ਕਰਾਈ ਥੀ, ਉਹ ਆਪਾਂ ਦੇਤੇ ਉਹਨਾਂ ਨੂੰ, ਠੀਕ ਹੈ ਜੀ, ਜੋ ਪੇਮੈਂਟ ਉਹਨਾਂ ਦੀ ਬਣਦੀ ਸੀਗੀ। ਠੀਕ ਹੈ, ਸਾਡੀ ਇੰਡਸਟਰੀ 'ਚ ਇਹ ਚੱਲਦਾ ਕਿ ਜਿੱਦਾਂ ਅਸੀਂ ਕਿਸੇ ਤੋਂ ਕੰਮ ਲਿਆ ਜੇ ਇੰਡੀਆ, ਜੇ ਮੰਨ ਲਓ ਉਹ ਬਾਹਰ ਬੈਠੇ ਆ, ਚਲ ਠੀਕ ਹੈ ਭਾਜੀ, ਤੁਸੀਂ ਉਹਨਾਂ ਨੂੰ ਕਰ ਦਿਓ ਪੇਮੈਂਟ ਤੇ ਆਪਣੇ ਵੱਲੋਂ ਆ ਗਏ, ਤੇ ਆਪਾਂ ਉਹ ਲਿਖ ਕੇ ਇਹਨਾਂ ਦੇ ਜਿਹੜੇ ਚੈਟ ਦੇ ਵਿੱਚ ਜਿਵੇਂ 2 ਲੱਖ ਜਾਂ 2.5 ਲੱਖ ਕਿ ਭਾਜੀ 2.5 ਲੱਖ ਕੈਸ਼, ਓਕੇ, ਠੀਕ ਆ, ਓਕੇ, thank you, ਉਹ ਆਪਾਂ ਸਾਰੇ ਸਕਰੀਨਸ਼ਾਟ ਲਾਏ ਹੋਏ ਆ। ਠੀਕ ਹੈ, ਜੇ ਹੁਣ ਉਸ ਚੀਜ਼ ਤੋਂ ਵੀ ਬੰਦਾ ਭੱਜੇ ਤਾਂ ਯਾਰ ਬੜੀ ਮਾੜੀ ਗੱਲ ਆ ਕਿ ਹਾਂ ਸਾਨੂੰ ਪੇਮੈਂਟ ਨਹੀਂ ਦਿੱਤੀ। ਫਿਰ ਉਸ ਤੋਂ ਬਾਅਦ ਆ ਗਈ ਗੱਲ ਐਟ the and. ਹਾਲਾਂਕਿ ਮੈਂ ਆਪਦੇ ਬ੍ਰਦਰ ਨੂੰ ਇਹ ਚੀਜ਼ ਨਹੀਂ ਕਹੀ ਸੀਗੀ ਕਿ ਜਿਹੜਾ ਇਹਨੇ ਮੈਨੂੰ ਲਾਸਟ ਮੈਸੇਜ ਭੇਜਿਆ, ਕਿਤੇ ਨਾ ਕਿਤੇ ਆਰਟਿਸਟ ਇਹ ਚਾਹੁੰਦਾ ਕਿ ਯਾਰ ਨਿਬੜ ਜੇ ਮਸਲਾ, ਕਿ ਕਿਆ ਲੜਾਈ 'ਚ ਕਿਆ ਫਾਇਦਾ। ਫਿਰ ਮੈਂ ਉਹਨਾਂ ਨੂੰ ਵੀਰ ਨੂੰ ਮੈਂ ਕਿਹਾ, ਮੈਂ ਪਰਸੋਂ ਹੀ ਕਿਹਾ, ਮੈਂ ਕਿਹਾ ਵੀਰੇ, ਇਹ ਬੰਦਾ ਨੇ ਮੈਨੂੰ ਆ ਵੀ ਮੈਸੇਜ ਕੀਤਾ ਸੀਗਾ ਕਿ ਯਾਰ ਡਾਇਰੈਕਟ ਹੀ ਵੇਖ ਲਓ ਕਿ ਲਾਈਵ ਲੂਈਵ ਤਾਂ ਸਾਰੇ ਹੀ ਆ ਜਾਂਦੇ ਆ, ਮੀਡੀਆ ਕੋਲ ਸਾਰੇ ਹੀ ਚੱਲ ਜਾਂਦੇ ਆ, ਕਿਆ ਮਤਲਬ, ਕਹਿਣ ਦਾ ਮਤਲਬ ਤਾਂ ਇਹੀ ਸੀਗਾ ਉਹਦਾ। ਕਿ ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਜਿਵੇਂ ਤੁਸੀਂ ਮੇਰੇ ਨਾਲ ਕੀਤਾ ਤਾਂ ਆਪਾਂ ਕੋਈ ਨਹੀਂ ਦੇਖਦੇ ਆ ਫਿਰ ਕਿਆ। ਹੁਣ ਤੈਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਨਾ ਕਿ ਦੁਨੀਆ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਾਡੇ ਗਾਣੇ ਕਿਉਂ ਨਹੀਂ ਆ ਰਹੇ, ਲਾਸਟ ਅਸੀਂ 3 ਸਾਲਾਂ ਤੋਂ ਕਿਉਂ ਖੱਜਲ ਆ, ਕਿਉਂਕਿ ਪ੍ਰੋਬਲਮ ਬੜੀ ਵੱਡੀ ਹੈ ਜੇ ਤੁਸੀਂ ਗਾਣਾ ਨਹੀਂ ਦਿੰਦੇ। ਦੇਖੋ, ਇਹਨਾਂ ਨੇ ਗਾਣੇ ਨਹੀਂ ਦਿੱਤੇ, ਸਾਡੀ ਡਿਸਟ੍ਰੀਬਿਊਟਰ ਨਾਲ ਵੀ ਵਿਗੜ ਗਈ, ਦੋ ਡਿਸਟ੍ਰੀਬਿਊਟਰ ਨਾਲ ਵਿਗੜ ਗਈ, ਹੁਣ ਦੂਜੇ ਨਾਲ ਆ, ਉਹ ਵੀ ਕਹਿੰਦੇ ਜੀ ਤੁਸੀਂ ਗਾਣੇ ਸਬਮਿਟ ਨਹੀਂ ਕੀਤੇ ਤੇ ਪਹਿਲਾਂ ਗਾਣੇ ਸਬਮਿਟ ਕਰੋ। ਅਸੀਂ ਗਾਣੇ ਕਿੱਥੋਂ ਦੇ ਦਈਏ? ਫਿਰ ਇਹ ਕਹਿੰਦਾ ਭਾਜੀ ਤੁਸੀਂ ਗੱਲ ਕਰੋ, ਆਪਾਂ ਤੁਹਾਨੂੰ ਗਾਣੇ ਦੇ ਦਿੰਦੇ। ਮੈਂ ਕਿਹਾ ਹੁਣ ਲੈਣੇ ਨਹੀਂ ਅਸੀਂ ਯਾਰ, ਜਿਹੜਾ ਬੰਦਾ ਤੂੰ ਸਾਨੂੰ 3 ਸਾਲਾਂ ਹੀ ਨਹੀਂ ਦਿੱਤੇ, ਅਸੀਂ ਫਿਰ ਤੇਰੀਆਂ ਗੱਲਾਂ ਚ ਆਏ, ਲੋਕਾਂ ਨੇ ਸਾਨੂੰ ਕਹਿਣਾ ਕਿ ਯਾਰ ਇਹ ਬੰਦੇ ਨੇ ਤਾਂ ਫਿਰ ਉਹਦੇ ਨਾਲ ਕੰਮ ਕਰ ਲਿਆ। ਫਿਰ ਐਟ the and ਫਿਰ ਆਹੀ ਆਇਆ ਕਿ ਡਾਇਰੈਕਟ, ਫਿਰ ਆਪਾਂ ਵੀ ਕਰਤਾ ਉਹਨੂੰ ਮੈਸੇਜ, ਕੋਈ ਗੱਲ ਨਹੀਂ ਭਾਜੀ, ਜੇ ਤੁਹਾਨੂੰ ਲੱਗਦਾ ਡਾਇਰੈਕਟ ਦੇਖਣ ਨਾਲ ਕੋਈ ਹੱਲ ਹੈਗਾ, ਆਪਾਂ ਡਾਇਰੈਕਟ ਦੇਖ ਲਾਂਗੇ। ਤੁਸੀਂ ਜਦੋਂ ਇੰਡੀਆ ਆਓ ਤਾਂ ਤੁਸੀਂ ਸਾਨੂੰ ਡਾਇਰੈਕਟ ਕਹਿ ਦਿਓ ਕਿ ਆ ਜਾਓ।
ਆਖਰੀ ਹੁਣ ਕੋਈ ਕਿਸੇ ਨੂੰ ਮਿਲੇ ਤੁਸੀਂ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਜਾਂ ਕਿਸ ਤੱਕ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਹੈਗੀ?
ਮੈਂ ਸਾਡੀ ਸਾਰੀ ਮੈਂ ਐਡਵੋਕੇਟ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ, ਸਾਡੀ ਸਾਰੀ ਉਹ ਚੱਲ ਰਹੀ ਆ। ਅਸੀਂ ਇਹਨਾਂ ਦੇ ਖਿਲਾਫ ਜੋ ਵੀ ਆ ਬਣਦੀ ਕਾਰਵਾਈ, ਜੋ ਹਰਾਸਮੈਂਟ ਆ, ਜੋ 3 ਸਾਲਾਂ 'ਚ ਸਾਡਾ ਇਹਨਾਂ ਨੇ ਕੈਰੀਅਰ ਖਰਾਬ ਕੀਤਾ, ਅਸੀਂ ਉਹਨਾਂ ਦੇ ਬਿਹਾਫ ਤੇ ਜੋ ਵੀ ਆ ਸਾਰੀ ਕਾਰਵਾਈ ਕਰਾਂਗੇ, ਜੋ ਵੀ ਆ ਕੰਪਲੇਂਟ ਦਿਆਂਗੇ।